ਪੂਰਾ ਗੈਂਗ ਆ ਚੋਰਾਂ ਦਾ ਗੈਂਗ, ਪੂਰੀ ਟੀਮ ਆ, ਪੂਰੇ ਪੰਜ ਬੰਦੇ ਨੇ। ਸੌ ਜਾਂਦੇ ਹੋ ਜਿੰਦੇ ਕੁੰਡੇ ਲਾ ਕੇ ਘਰਾਂ ਦੇ ਵਿੱਚ, ਬਾਹਰ ਪਤਾ ਨਹੀਂ ਲੱਗਦਾ ਕੀ ਹੋ ਰਿਹਾ ਕੀ ਨਾ। ਆਹ ਦੇਖ ਲਓ ਵੀਡੀਓ। ਲੈ ਵੀ ਆਹ ਖੜੇ ਨੇ ਦੋ ਮੋਟਰਸਾਈਕਲ, ਉਹ ਉੱਪਰੋਂ ਦੇਖੋ ਸਾਹਮਣੇ ਉਹ ਆ ਰਿਹਾ ਬੰਦਾ ਟੱਪ ਕੇ ਕੰਧ, ਉਹ ਇੱਕ ਨਾਲ ਖੜਾ ਹੋਰ ਉਹਦੇ ਕੰਧ ਉੱਪਰ ਤੋਂ ਥੋੜਾ ਜਿਹਾ ਦੇਖਿਆ ਉਹਨੇ। ਪੂਰੀ ਟੀਮ ਹੈ, ਪੂਰੀ ਟੀਮ ਇਹਨਾਂ ਦੀ, ਦੇਖੀ ਜਾਇਓ। ਹੁਣੇ ਪਹਿਲਾਂ ਗੇਟ ਖੁੱਲੂਗਾ, ਦੇਖੂਗਾ ਆ ਕੇ ਕਿ ਘਰੇ ਕੌਣ ਕੌਣ ਹੈਗਾ, ਕੌਣ ਕੌਣ ਨਹੀਂ ਹੈਗਾ, ਤੇ ਨਾਲ ਦੀ ਸਾਰੀ ਟੀਮ ਅੰਦਰ ਆਊਗੀ। ਹੁਣ ਆ ਆ ਗਏ, ਦੇਖੋ ਦੋ ਤਿੰਨ ਚਾਰ ਪੰਜ, ਪੰਜ ਜਣੇ ਨੇ, ਠੀਕ ਹੈ। ਆਹ ਖੜੇ ਨੇ ਦੋ ਮੋਟਰਸਾਈਕਲ, ਉਹ ਲੈ ਆ ਬੱਚਾ ਵੀ ਮੈਨੂੰ ਲੱਗਦਾ ਇਹਨਾਂ ਦੇ ਨਾਲ ਹੀ ਹੈ। ਲਓ ਜੀ, ਪੰਜ ਬੰਦੇ ਇੱਕ ਬੱਚਾ, ਠੀਕ ਹੈ। ਉਹਨੂੰ ਖੜਾ ਰੱਖਿਆ ਸਾਈਡ ਤੇ ਗੇਟ ਦੇ ਕੋਲ ਕਿ ਰਾਖੀ ਕਰੀ। ਹੁਣ ਸਾਰੇ ਦੇਖ ਰਹੇ ਨੇ ਇਹ। ਆ ਜਿਹੜੇ ਦੋ ਮੋਟਰਸਾਈਕਲ ਖੜੇ ਨੇ, ਇਹ ਚੱਕਣੇ ਇਹਨਾਂ ਨੇ। ਉਹ ਬਾਹਰੋਂ ਲੋਕੀ ਲੰਘ ਰਹੇ ਨੇ, ਇਹ ਚੈੱਕ ਕਰ ਰਿਹਾ ਮੋਟਰਸਾਈਕਲ ਦਾ ਲੌਕ ਲੂਕ। ਉਹ ਜਵਾਕ ਜਿਹਾ ਤਾਂ ਚਲਾ ਗਿਆ ਦੇਖੋ। ਅੱਛਾ ਲੱਗੇ, ਲੈ ਜੀ ਗੇਟ ਲਾਤਾ, ਗੇਟ ਲੱਗ ਗਿਆ, ਇਹ ਉਹ ਲਾਤਾ ਗੇਟ, ਠੀਕ ਹੈ। ਮੋਟਰਸਾਈਕਲ ਮੋੜਿਆ ਥੋੜਾ ਜਿਹਾ ਇੱਧਰ ਨੂੰ ਕਰਕੇ ਉਹਨੇ, ਤੇ ਹੁਣ ਕੀ ਹੋਊਗਾ? ਉਹ ਸਾਰੀ ਭੱਜ ਲਏ ਇੱਧਰ ਨੂੰ। ਇੱਕ ਜਵਾਕ ਜਿਹਾ ਆਇਆ ਸੀ ਪਹਿਲਾਂ ਇੱਕ, ਉਹ ਦੋ ਉੱਧਰ ਵੜ ਗਏ, ਤਿੰਨ ਇੱਧਰ ਆਏ ਸੀ, ਪਰ ਹਜੇ ਤੱਕ ਕੁਝ ਚੱਕਿਆ ਨਹੀਂ ਇਹਨਾਂ ਨੇ। ਦੇਖੀ ਜਾਓ, ਬੜੇ ਸੋਹਣੇ ਢੰਗ ਨਾਲ ਚੋਰੀ ਕਰੀ ਹੈ ਇਹਨਾਂ ਨੇ, ਦੇਖੀ ਜਾਓ ਕਰਾਂ। ਉਹ ਤੋੜਤਾ ਪਰਲੇ ਮੋਟਰਸਾਈਕਲ ਦਾ, ਦੁਬਾਰਾ ਦੇਖਿਓ, ਆ ਦੇਖਿਓ ਹੁਣ ਦੁਬਾਰੇ। ਤੇ ਉਹ ਜਿਹੜਾ ਪਰਲਾ ਮੁੰਡਾ ਨਾ, ਉਹ ਉਹ ਤੋੜਨਗੇ ਦੁਬਾਰੇ ਦੇਖਣਾ। ਇਹ ਆ ਗਿਆ ਉਹ, ਤੇ ਉਹ ਮਾਰਿਆ ਜ਼ੋਰ ਨਾਲ, ਜ਼ੋਰ ਨਾਲ ਧੱਕਾ ਜਿਹਾ ਮਾਰਿਆ ਨੂੰ ਤੇ ਤੋੜਤਾ ਜਿੰਦਾ ਉਹਦਾ, ਲੋਕ ਤੋੜਤਾ ਮੋਟਰਸਾਈਕਲ ਦਾ। ਆ ਸਟਾਰਟ ਕਰ ਰਿਹਾ ਇੱਧਰ, ਉਹ ਤੇਰੀ ਇੱਕ ਹੋਰ ਕੱਢ ਲਿਆ। ਦੇਖੋ ਤਿੰਨ ਸੀ ਬਾਈ ਮੋਟਰਸਾਈਕਲ, ਤਿੰਨ ਮੋਟਰਸਾਈਕਲ ਚੋਰੀ ਕਰੇ ਨੇ, ਤਿੰਨ ਮੋਟਰਸਾਈਕਲ। ਆ ਲਓ, ਦਿਨ ਦੇ ਦਿਹਾੜੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਐਨ ਸਿਖਰ ਦੁਪਹਿਰੇ ਆਏ ਨੇ, ਠੀਕ ਹੈ। ਚਾ ਪੰਜ ਮੁੰਡੇ ਨੇ, ਤਿੰਨ ਮੋਟਰਸਾਈਕਲ ਨੇ, ਤੇ ਉਹਨੇ ਖੋਲਤਾ ਗੇਟ। ਹੁਣ ਮੈਨੂੰ ਲੱਗਦਾ ਇਹ ਇੱਕ ਇੱਕ ਕਰਕੇ ਨਿਕਲਣਗੇ। ਲੈ ਬਾਈ ਤਿਆਰੀ ਆ, ਹੁਣ ਦੇਖੀ ਜਾਇਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਸੋ ਜਾਂਦੇ ਹੋ ਘਰੇ ਵੜ ਕੇ ਕੁੰਡੇ ਜਿੰਦੇ ਲਾ ਕੇ, ਕੋਈ ਆਵੇ ਬਾਹਰ ਕੋਈ ਨਾ ਆਵੇ, ਕੋਈ ਪਤਾ ਨਹੀਂ ਲੱਗਦਾ ਹੈਗਾ ਬਾਹਰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹ ਬੰਦਾ ਬਾਹਰ ਗਿਆ ਹੁਣ ਦੇਖਣ, ਠੀਕ ਹੈ, ਬੰਦਾ ਬਾਹਰ ਚਲਾ ਗਿਆ ਦੇਖਣ। ਇੱਕ ਲੰਘ ਗਿਆ ਇੱਧਰ ਨੂੰ, ਹੁਣ ਇਹ ਲੰਘ ਗਿਆ ਇੱਧਰ ਨੂੰ, ਆਹ ਰਹਿ ਗਏ ਦੋ ਜਣੇ, ਇਹ ਵੀ ਇੱਧਰ ਨੂੰ ਲੰਘ ਗਏ। ਆ ਲਓ ਜੀ, ਬਿਲਕੁਲ ਵੀ ਨਹੀਂ ਪਤਾ ਲੱਗਣ ਦਿੰਦਾ, ਤੁਸੀਂ ਐਂ ਦੇਖ ਲਓ ਯਾਰ, ਠੀਕ ਹੈ। ਮਤਲਬ ਕਿ ਤੁਸੀਂ ਸੋ ਜਾਂਦੇ ਹੋ ਦਿਨ ਦੇ ਦੁਪਹਿਰੇ ਘਰੇ ਵੜ ਕੇ, ਪਰ ਮਾੜਾ ਮੋਟਾ ਧਿਆਨ ਰੱਖਿਆ ਕਰੋ, ਬਿੜਕ ਰੱਖਿਆ ਕਰੋ ਕਿ ਕੋਈ ਵੀ ਆ ਕੇ ਤੁਹਾਡਾ ਇਦਾਂ ਚੋਰੀ ਕਰ ਸਕਦਾ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਰਾਂ।